ਕਿ ਸੰਸਾਰ ਤੇ ਆ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸੰਸਾਰੀ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢ ਕੇ ਪਰਮਾਤਮਾ ਨਾਲ ਜੋੜਿਆ। ਧਰਮ ਦੇ ਜਿਹੜੇ ਆਗੂ ਸਨ, ਆਪੋ ਆਪਣੇ ਧਰਮ ਦੇ ਮੁਤਾਬਕ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਲੱਗੇ ਹੋਏ ਸਨ ਤੇ ਉਹਨਾਂ ਨੇ ਆਖਿਆ, ਤੁਹਾਨੂੰ ਨਹੀਂ ਪਤਾ, ਤੁਸੀਂ ਸਾਡੇ ਖੁਦਾ ਦੇ ਘਰ ਵੱਲ ਲੱਤਾਂ ਕਰਕੇ ਤੇ ਲੰਮੇ ਪੈ ਗਏ ਹੋ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਅਸੀਂ ਥੱਕੇ ਹੋਏ ਸੀ ਸਫ਼ਰ ਦੇ ਵਿੱਚ, ਸਾਨੂੰ ਤੇ ਪਤਾ ਨਹੀਂ ਖੁਦਾ ਦਾ ਘਰ ਕਿੱਧਰ ਹੈ। ਉਹਨਾਂ ਦੇ ਚਰਨਾਂ ਤੇ ਹਿੰਦੂ ਵੀ ਝੁਕੇ ਨੇ ਤੇ ਮੁਸਲਮਾਨ ਵੀ ਝੁਕੇ ਨੇ। ਗੁਰੂ ਨਾਨਕ ਸਾਹਿਬ ਨੂੰ ਉਹ ਪੁੱਛਦੇ ਨੇ ਕਿ ਸਾਨੂੰ ਤੁਸੀਂ ਦੱਸੋ ਕਿ ਹਿੰਦੂ ਵੱਡਾ ਹੈ ਕਿ ਜਾਂ ਮੁਸਲਮਾਨ ਵੱਡਾ ਹੈ। ਜਿਨ੍ਹਾਂ ਦੇ ਕੋਲ ਧਰਤੀ ਤੇ ਰਹਿ ਕੇ ਇਹ ਕੀਤੇ ਹੋਏ ਅਮਲ ਸ਼ੁਭ ਨਹੀਂ, ਉਹਨਾਂ ਨੂੰ ਉਸ ਦਰਗਾਹ ਦੇ ਵਿੱਚ ਰੋਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਫੇਰ ਰੂਬਰੂ ਗੁਰੂ ਨਾਨਕ ਮਹਾਰਾਜ ਜੀ ਦੇ ਇਤਿਹਾਸ ਦੀ ਸਾਂਝ ਕਰਨ ਵਾਸਤੇ ਦਾਸ ਭਾਈ ਸੁਖਦੇਵ ਸਿੰਘ ਬਟਾਲਾ ਹਾਜ਼ਰ ਹੋਇਆ ਹਾਂ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਜਦੋਂ ਅਸੀਂ ਇਤਿਹਾਸ ਨੂੰ ਵਾਚਦੇ ਹਾਂ ਕਿ ਸੰਸਾਰ ਤੇ ਆ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸੰਸਾਰੀ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢ ਕੇ ਪਰਮਾਤਮਾ ਨਾਲ ਜੋੜਿਆ। ਉਸ ਵੇਲੇ ਦੋ ਧਰਮ ਸੰਸਾਰ ਦੇ ਉੱਤੇ ਪ੍ਰਫੁੱਲਤ ਹੋ ਸਨ, ਜਿਨ੍ਹਾਂ ਦੇ ਵਿੱਚੋਂ ਮੁਸਲਮਾਨ ਅਤੇ ਹਿੰਦੂ। ਭਾਈ ਗੁਰਦਾਸ ਜੀ ਦੀ ਇੱਕ ਵਾਰ ਦੀ ਪੌੜੀ ਹੈ, ਚਾਰ ਵਰਨ ਚਾਰ ਮਜ਼ਹਬਾਂ, ਜੱਗ ਵਿੱਚ ਹਿੰਦੂ ਮੁਸਲਮਾਣੇ, ਖੁਦੀ ਬਖੀਲੀ ਤਕੱਬਰੀ, ਖਿੱਚੋ ਤਾਣ ਕਰੇਣ ਧਿਗਾਣੇ, ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਣੇ, ਸੁੰਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੋਭਾਣੇ, ਰਾਮ ਰਹੀਮ ਕਹਾਏਂਦੇ ਇੱਕ ਨਾਮ ਦੋਇ ਰਾਹ ਭੁਲਾਣੇ, ਸੱਚ ਕਿਨਾਰੇ ਰਹਿ ਗਿਆ ਖਹਿ ਮਰਦੇ ਬਾਹਮਣ ਮੌਲਾਣੇ, ਸਿਰੋਂ ਨਾ ਮਿਟੇ ਆਵਣ ਜਾਣੇ। ਹਿੰਦੂ ਮਤ ਵਾਲੇ ਕਹਿੰਦੇ ਸੀ ਜਿਹੜਾ ਪਰਮਾਤਮਾ ਹੈ ਉਹ ਕੇਵਲ ਮੂਰਤੀ ਦੇ ਵਿੱਚ ਹੈ, ਤੇ ਮੁਸਲਮਾਨ ਜਿਹੜੇ ਉਹ ਕਹਿੰਦੇ ਸੀ ਕੇਵਲ ਕਾਬੇ ਮੱਕੇ ਦੇ ਵਿੱਚ ਖੁਦਾ ਹੈ। ਜਦੋਂ ਕਿ ਭਾਈ ਗੁਰਦਾਸ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਦੇ ਪਰਥਾਏ ਆਪਣੀਆਂ ਵਾਰਾਂ ਦੇ ਵਿੱਚ ਮੱਕੇ ਜਾਣ ਦਾ ਵੀ ਜ਼ਿਕਰ ਕਰਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਮੱਕੇ ਦੇ ਅੰਦਰ ਵੀ ਗਏ। ਉੱਥੇ ਉਹ ਹਰਿਦੁਆਰ ਦੇ ਹਿੰਦੂਆਂ ਦੇ ਅਸਥਾਨਾਂ ਤੇ ਵੀ ਜਾ ਕਰਕੇ ਉਹਨਾਂ ਨੇ ਹਿੰਦੂ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਿਆ। ਜਦੋਂ ਆਪਾਂ ਭਗਤ ਕਬੀਰ ਜੀ ਦੀ ਪ੍ਰਭਾਤੀ ਰਾਗ ਵਿੱਚ ਬਾਣੀ ਪੜ੍ਹਦੇ ਹਾਂ, ਉਹ ਵੀ ਕਹਿੰਦੇ ਨੇ, ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅਲਹ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ। ਭਾਵ ਕਿ ਪਰਮਾਤਮਾ ਇੱਕ ਜਗ੍ਹਾ ਤੇ ਨਹੀਂ, ਪਰਮਾਤਮਾ ਤਾਂ ਘਟ ਘਟ ਦੇ ਵਿੱਚ ਵਸਿਆ ਹੈ। ਗੁਰੂ ਤੇਗ ਬਹਾਦਰ ਮਹਾਰਾਜ ਵੀ ਕਹਿੰਦੇ ਨੇ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਪਰ ਧਰਮ ਦੇ ਜਿਹੜੇ ਆਗੂ ਸਨ, ਆਪੋ ਆਪਣੇ ਧਰਮ ਦੇ ਮੁਤਾਬਕ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਲੱਗੇ ਹੋਏ ਸਨ ਕਿ ਹਿੰਦੂ ਗੰਗਾ ਦੀ ਗੱਲ ਕਰਦੇ ਸੀ, ਤਿਲਕ ਦੀ ਗੱਲ ਕਰਦੇ ਸੀ, ਜੰਜੂ ਦੀ ਗੱਲ ਕਰਦੇ ਸੀ। ਮੁਸਲਮਾਨ ਹਿੰਦੂ ਦੇ ਉੱਤੇ ਜਦੋਂ ਕਟਾਕਸ਼ ਕਰਨ ਵਾਸਤੇ ਉਹ ਸੁੰਨਤ ਦੀ ਗੱਲ ਕਰਦੇ ਸੀ, ਜਿਹਨੂੰ ਭਾਈ ਗੁਰਦਾਸ ਜੀ ਨੇ ਕਿਹਾ, ਪਰ ਆਪਸ ਦੇ ਵਿੱਚ ਕੁੱਕੜਾਂ ਦੀ ਤਰ੍ਹਾਂ ਲੜ ਰਹੇ ਸਨ ਤੇ ਸੱਚ ਜਿਹੜਾ ਸੀ ਉਹ ਕਿਨਾਰੇ ਤੇ ਰਹਿ ਗਿਆ। ਉਸ ਸੱਚ ਨੂੰ ਪ੍ਰਗਟ ਕਰਨ ਵਾਸਤੇ, ਉਸ ਸੱਚ ਦੇ ਨਾਲ ਜੋੜਨ ਵਾਸਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਇਸ ਧਰਤੀ ਤੇ ਹੋਇਆ। ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਫਿਰ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਦਾਸੀਆਂ ਦੇ ਵਿੱਚ ਸੰਸਾਰ ਦੀ ਯਾਤਰਾ ਕਰਦੇ ਨੇ, ਰਟਨ ਕਰਦੇ ਨੇ, ਤੇ ਉਹਦੇ ਵਿੱਚ ਭਾਈ ਗੁਰਦਾਸ ਜੀ ਜ਼ਿਕਰ ਕਰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਮੱਕੇ ਵੀ ਗਏ ਨੇ। ਕਿਉਂਕਿ ਆਪਾਂ ਵਾਰ ਦੇ ਵਿੱਚ ਪੜ੍ਹਦੇ ਹਾਂ, ਫਿਰ ਬਾਬਾ ਮੱਕੇ ਗਿਆ ਨੀਲ ਬਸਤਰ ਧਾਰੇ ਬਨਵਾਰੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਹਾਜੀਆਂ ਦੀ ਤਰ੍ਹਾਂ ਨੀਲੇ ਰੰਗ ਦੇ ਬਸਤਰ ਵੀ ਪਾਏ ਨੇ ਮੱਕੇ ਨੂੰ ਜਦੋਂ ਗਏ ਨੇ। ਆਸਾ ਹੱਥ ਕਿਤਾਬ ਕਛ ਕੂਜਾ ਬਾਂਗ ਮੁਸੱਲਾ ਧਾਰੀ। ਬਾਬੇ ਨੇ ਉਹਨਾਂ ਦੀ ਤਰ੍ਹਾਂ ਸਾਰਾ ਭੇਖ ਜਿਹੜਾ ਸੀ ਉਹ ਬਣਾਇਆ। ਅਰਥ ਬੜੇ ਸਪਸ਼ਟ ਨੇ ਕਿ ਆਸਾ ਡੰਡਾ ਹੱਥ ਵਿੱਚ, ਕਛ ਵਿੱਚ ਉਸੇ ਤਰ੍ਹਾਂ ਪੋਥੀ ਹੈ, ਮੁਸੱਲਾ ਵੀ ਮੋਢੇ ਤੇ ਰੱਖਿਆ ਹੋਇਆ। ਜਾਏ ਪਹੁਤਾ ਮਸੀਤ ਵਿੱਚ ਜਿੱਥੇ ਹਾਜੀ ਹੱਜ ਗੁਜ਼ਾਰੀ। ਫਿਰ ਬਾਬਾ ਉਹਨਾਂ ਦੇ ਅਸਥਾਨ ਦੇ ਉੱਤੇ ਚਲਾ ਗਿਆ ਜਿੱਥੇ ਉਹ ਹੱਜ ਕਰਨ ਵਾਸਤੇ ਮੁਸਲਮਾਨ ਜਾਂਦੇ ਸਨ। ਤੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਜਾਂਦੇ ਨੇ, ਜਾ ਕੇ ਉਸ ਮੱਕੇ ਦੇ ਅੰਦਰ ਤੇ ਵਿਸ਼ਰਾਮ ਕਰਨ ਵਾਸਤੇ ਜਦੋਂ ਰਾਤ ਨੂੰ ਬਾਬਾ ਜੀ ਵਿਸ਼ਰਾਮ ਕਰਦੇ ਨੇ, ਤੇ ਜਿੱਧਰ ਉਹਨਾਂ ਦੀ ਮਨੌਤ ਹੈ, ਉਹਨਾਂ ਨੇ ਇੱਕ ਮੰਨਿਆ ਹੋਇਆ ਕਿ ਇਹ ਖੁਦਾ ਦਾ ਘਰ ਹੈ, ਕਾਬਾ ਕਿਹਾ ਜਾਂਦਾ, ਉਧਰ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੇ ਚਰਨ ਕਰ ਲਏ। ਭਾਈ ਗੁਰਦਾਸ ਜੀ ਨੇ ਠੇਠ punjabi ਦੇ ਵਿੱਚ ਕਿਹਾ ਹੈ।
ਕਿ ਜਾਂ ਬਾਬਾ ਸੁਤਾ ਰਾਤ ਨੂੰ ਵੱਲ ਮਹਿਰਾਬੇ ਪਾਏ ਪਸਾਰੀ, ਕਿ ਉਧਰ ਨੂੰ ਬਾਬਾ ਜੀ ਨੇ ਆਪਣੇ ਪੈਰ ਕਰ ਲਏ ਤੇ ਆਪ ਲੰਮੇ ਪੈ ਗਏ। ਹੁਣ ਰੋਜ਼ ਦੀ ਤਰ੍ਹਾਂ ਜਦੋਂ ਸੁਬਾਹ, ਜਿਹਨੂੰ ਅਸੀਂ ਅੰਮ੍ਰਿਤ ਵੇਲਾ ਕਹਿੰਦੇ ਹਾਂ, ਉਹ ਫਜਰ ਦੀ ਨਮਾਜ਼ ਦਾ ਸਮਾਂ ਕਹਿੰਦੇ ਨੇ, ਉਸ ਨਮਾਜ਼ ਦੇ ਸਮੇਂ ਜਦੋਂ ਜੀਵਨ ਕਾਜੀ ਉਸ ਅਸਥਾਨ ਤੇ ਆਉਂਦਾ ਹੈ ਤੇ ਉਹ ਆ ਕਰਕੇ ਦੇਖਦਾ ਕਿ ਇਹ ਕੋਈ ਮੁਸਾਫਰ ਜਾਂ ਕੋਈ ਹਾਜੀ ਜਿਹੜਾ ਇਹ ਸਾਡੇ ਇਸ ਪਾਵਨ ਅਸਥਾਨ ਦੇ ਵਾਲੇ ਪਾਸੇ ਆਪਣੇ ਪੈਰ ਕਰਕੇ ਲੰਮਾ ਪਿਆ ਹੋਇਆ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਇਹ ਦੱਸਣਾ ਸੀ ਕਿ ਜਿਹੜਾ ਪਰਮਾਤਮਾ ਹੈ, ਜਿਹੜਾ ਖੁਦਾ ਹੈ, ਉਹ ਕਿਸੇ ਇੱਕ ਅਸਥਾਨ ਤੇ ਨਹੀਂ, ਉਹ ਤਾਂ ਹਰ ਇੱਕ ਦੇ ਹਿਰਦੇ ਵਿੱਚ ਹੈ। ਜਿਵੇਂ ਆਪਾਂ ਗੁਰਬਾਣੀ ਚੋਂ ਐਸੀਆਂ ਬਹੁਤ ਸਾਰੀਆਂ ਪੰਕਤੀਆਂ ਗੁਰੂ ਨਾਨਕ ਸਾਹਿਬ ਜੀ ਦੀਆਂ ਜਾਂ ਦੂਸਰੇ ਗੁਰੂ ਸਾਹਿਬਾਨਾਂ ਦੀਆਂ ਪੜ੍ਹਦੇ ਹਾਂ ਕਿ ਪਰਮਾਤਮਾ ਜਿਹੜਾ ਹੈ ਉਹ ਹਰ ਇੱਕ ਦੇ ਅੰਦਰ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਭਾਈ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਿਰਾਜੇ ਹੋਏ ਨੇ ਤੇ ਉਸ ਜੀਵਨ ਨੇ ਗੁਰੂ ਨਾਨਕ ਸਾਹਿਬ ਦੇ ਆ ਕੇ ਆਪਣੇ ਪੈਰ ਦੇ ਨਾਲ ਸਰੀਰ ਨੂੰ ਜਿਹੜਾ ਸੀ ਉਹ ਠੁੱਡ ਮਾਰਨਾ ਕੀਤਾ। ਭਾਈ ਗੁਰਦਾਸ ਜੀ ਲਿਖਦੇ ਨੇ, ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ, ਕਿ ਇਹ ਕਾਫਰ ਕਿਹੜਾ ਹੈ ਜੋ ਸਾਡੇ ਇਸ ਪਵਿੱਤਰ ਅਸਥਾਨ ਵੱਲ ਆਪਣੇ ਪੈਰ ਕਰਕੇ ਪਿਆ ਹੋਇਆ। ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਹੋਏ ਪਿਆ ਬਜਗਾਰੀ। ਕਹਿਣ ਲੱਗੇ ਇਹ ਕਿਵੇਂ ਸਾਡੇ ਮੱਕੇ ਵੱਲ ਪੈਰ ਕਰਕੇ ਪਿਆ ਹੋਇਆ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਬੜੇ ਪਿਆਰ ਨਾਲ ਕਹਿੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਨਿਮਰਤਾ ਹੈ, ਉਹਨਾਂ ਦੇ ਅੰਦਰ ਬਹੁਤ ਵੱਡੀ ਸਹਿਣਸ਼ੀਲਤਾ ਹੈ। ਆਪਾਂ ਜਦੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹਦੇ ਹਾਂ ਤੇ ਉਹ ਕਹਿੰਦੇ ਨੇ ਕਿ ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਉਹਨਾਂ ਦੇ ਕੋਲ ਗਰੀਬੀ ਬਹੁਤ ਵੱਡੀ ਨਿਮਰਤਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਅੰਦਰ ਦੀ ਗਰੀਬੀ ਹੈ। ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਉਹਨਾਂ ਦੇ ਕੋਲ ਬਹੁਤ ਵੱਡੀ ਨਿਮਰਤਾ ਹੈ, ਗਰੀਬੀ ਹੈ।
ਤੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਬੋਲਦੇ ਨੇ ਕਿ ਕਾਜੀ ਸਾਹਿਬ, ਕੀ ਗੱਲ ਹੈ? ਤੇ ਉਹਨਾਂ ਨੇ ਆਖਿਆ, ਤੁਹਾਨੂੰ ਨਹੀਂ ਪਤਾ, ਤੁਸੀਂ ਸਾਡੇ ਖੁਦਾ ਦੇ ਘਰ ਵੱਲ ਲੱਤਾਂ ਕਰਕੇ ਤੇ ਲੰਮੇ ਪੈ ਗਏ ਹੋ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਅਸੀਂ ਥੱਕੇ ਹੋਏ ਸੀ ਸਫ਼ਰ ਦੇ ਵਿੱਚ, ਸਾਨੂੰ ਤੇ ਪਤਾ ਨਹੀਂ ਖੁਦਾ ਦਾ ਘਰ ਕਿੱਧਰ ਹੈ, ਤੇ ਜੇ ਤੁਹਾਨੂੰ ਪਤਾ ਹੈ, ਤੁਸੀਂ ਇਦਾਂ ਕਰੋ, ਸਾਡੇ ਪੈਰ ਦੂਜੇ ਪਾਸੇ ਕਰ ਦਿਓ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਦੀ ਪੌੜੀ ਦੀ ਅਗਲੀ ਤੁਕ ਹੈ। ਭਾਈ ਸਾਹਿਬ ਕਹਿੰਦੇ ਨੇ ਕਿ ਉਸ ਵੇਲੇ ਫਿਰ ਜੀਵਨ ਜਿਹੜਾ ਉਹ ਬਾਬਾ ਨਾਨਕ ਜੀ ਨੂੰ ਪੈਰਾਂ ਤੋਂ, ਲੱਤਾਂ ਤੋਂ ਪਕੜ ਕੇ ਪੈਰਾਂ ਵਾਲੇ ਪਾਸੇ ਤੋਂ ਤੇ ਇਸ ਇੰਜ ਘੁਮਾਉਂਦਾ ਹੈ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬੇ ਨੂੰ ਭਾਵ ਲੱਤਾਂ ਤੋਂ ਫੜ ਕੇ ਉਸ ਜੀਵਨ ਕਾਜੀ ਨੇ ਘੜੀਸ ਕੇ ਜਦੋਂ ਇੱਧਰ ਉੱਧਰ ਕੀਤਾ, ਤੇ ਜਿਸ ਆਪਣੇ ਉਹ ਕਾਬੇ ਨੂੰ, ਮੱਕੇ ਨੂੰ ਖੁਦਾ ਦਾ ਘਰ ਮੰਨਦੇ ਸੀ, ਜਿੱਧਰ ਨੂੰ ਉਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਕਰਦਾ ਹੈ, ਉਸੇ ਪਾਸੇ ਨੂੰ ਮੱਕਾ ਵੀ ਜਿਹੜਾ ਉਹ ਉਧਰ ਹੋ ਜਾਂਦਾ। ਕਿਉਂਕਿ ਗੁਰਬਾਣੀ ਦੇ ਵਿੱਚ ਭੱਟ ਸਾਹਿਬਾਨ ਕਹਿੰਦੇ ਨੇ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਰਾਏ ਭੋਏ ਦੀ ਤਲਵੰਡੀ ਤੇ ਜੋ ਰਾਏ ਭੋਏ ਦੇ ਪੁੱਤਰ ਨੇ ਰਾਏ ਬੁਲਾਰ ਜੀ, ਉਹਨਾਂ ਨੇ ਵੀ ਕਿਹਾ ਸੀ, ਇਹ ਮੇਰੇ ਵਾਸਤੇ ਖੁਦਾ ਹੈ, ਇਹ ਖੁਦਾ ਦਾ, ਅੱਲਾ ਦਾ ਨੂਰ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਨਿਰੰਕਾਰ ਆਕਾਰ ਬਣਾ ਕਰਕੇ ਧਰਤੀ ਤੇ ਆਏ ਸਨ ਤੇ ਸਾਨੂੰ ਲੋਕਾਂ ਨੂੰ ਉਹਨਾਂ ਨੇ ਇਹ ਦਰਸਾਇਆ ਕਿ ਤੁਸੀਂ ਪਰਮਾਤਮਾ ਨੂੰ ਇੱਕ ਥਾਂ ਤੇ ਮੰਨ ਕੇ ਬੈਠੇ ਹੋ, ਪਰ ਪਰਮਾਤਮਾ ਹਰ ਇੱਕ ਦੇ ਅੰਦਰ ਹੈ। ਤੁਸੀਂ ਪ੍ਰਗਟ ਕਰਨਾ ਚਾਹੋ ਤੇ ਕਰ ਸਕਦੇ ਹੋ। ਹੁਣ ਆਪਾਂ ਗੁਰਬਾਣੀ ਨੂੰ ਜਦੋਂ ਪੜ੍ਹਦੇ ਹਾਂ ਤੇ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਗੁਰਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ ਕਿ ਜਿਹੜਾ ਬੰਦਾ ਹੈ, ਜੇ ਉਹ ਪਰਮਾਤਮਾ ਦਾ ਸਿਮਰਨ ਕਰੇ ਤੇ ਉਹਦਾ ਰੂਪ ਹੋ ਸਕਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਸ਼ਲੋਕ ਹੈ।
ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤਿਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਗੁਰੂ ਨਾਨਕ ਸਾਹਿਬ ਜੀ ਦੀ ਗੁਰਬਾਣੀ ਵੀ ਇਸ ਤਰ੍ਹਾਂ ਸਾਨੂੰ ਦੱਸਦੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਿਸ ਬੰਦੇ ਦੇ ਹਿਰਦੇ ਦੇ ਅੰਦਰ ਪਰਮਾਤਮਾ ਦਾ ਨਾਮ ਹੈ, ਜਿਹ ਘਟ ਸਿਮਰਨ ਰਾਮ ਕੋ ਸਿਮਰਨ ਹੈ, ਕਹਿਣ ਲੱਗੇ ਉਹ ਰਾਮ ਉਸ ਰਮੇ ਹੋਏ ਪਰਮਾਤਮਾ ਦਾ ਹੀ ਰੂਪ ਹੈ। ਤੇ ਕਹਿਣ ਲੱਗੇ ਉਹਦੇ ਤਨ ਦੇ ਵਿੱਚ ਤੇ ਪਰਮਾਤਮਾ ਦੇ ਤਨ ਵਿੱਚ ਕੋਈ ਫਰਕ ਨਹੀਂ, ਉਹ ਉਹਦਾ ਰੂਪ ਹੈ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਇਸ ਕਰਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਉਸ ਮੱਕੇ ਦੇ ਅੰਦਰ ਇਹ ਦਰਸਾ ਰਹੇ ਨੇ ਕਿ ਤੁਸੀਂ ਇੱਕ ਇਸ ਬਣੇ ਹੋਏ ਅਸਥਾਨ ਦੇ ਅੰਦਰ ਹੀ ਪਰਮਾਤਮਾ ਨੂੰ ਮੰਨ ਕੇ ਬੈਠੇ ਹੋ ਕਿ ਖੁਦਾ ਇੱਥੇ ਹੈ। ਕਹਿਣ ਲੱਗੇ ਬਾਕੀ ਜਿਹੜੀ ਧਰਤੀ ਹੈ, ਬਾਕੀ ਧਰਤੀ ਦੇ ਉੱਤੇ ਰਹਿਣ ਵਾਲੇ ਲੋਕ ਨੇ, ਫਿਰ ਉਹ ਕਿਹਦੇ ਆਸਰੇ ਨੇ? ਤੋ ਜੀਵਨ ਕਾਜੀ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੂੰ ਚਰਨਾਂ ਤੋਂ ਫੜ ਕੇ ਜਦੋਂ ਘੜੀਸਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਨੇ, ਟੰਗੋਂ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ, ਹੋਏ ਹੈਰਾਨ ਕਰੇਨ ਜੁਹਾਰੀ। ਫਿਰ ਹੈਰਾਨ ਹੋ ਕੇ ਤੇ ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਸਜਦਾ ਕੀਤਾ। ਹੁਣ ਆਮ ਕਰਕੇ ਆਪਾਂ ਵੇਖਦੇ ਹਾਂ ਸੰਸਾਰ ਦੇ ਅੰਦਰ ਕਿ ਜੇ ਕੋਈ ਹਿੰਦੂਆਂ ਦੇ ਘਰ ਜਿਹੜਾ ਅਵਤਾਰ ਆਇਆ, ਉਹਨੂੰ ਹਿੰਦੂ ਲੋਕ ਜਾ ਕਰਕੇ ਪੂਜਦੇ ਨੇ, ਉਹਨੂੰ ਮੱਥਾ ਟੇਕਦੇ ਨੇ, ਪਰ ਕਿਸੇ ਇਸਲਾਮ ਧਰਮ ਦੇ ਕਿਸੇ ਮੁਸਲਮਾਨ ਨੇ ਜਾ ਕੇ ਉਹਨਾਂ ਨੂੰ ਸਜਦਾ ਨਹੀਂ ਕੀਤਾ। ਦੂਜੇ ਪਾਸੇ ਜਦੋਂ ਆਪਾਂ ਇਸਲਾਮ ਧਰਮ ਨੂੰ ਦੇਖਦੇ ਹਾਂ ਤੇ ਉਹਨਾਂ ਦੇ ਅੰਦਰ ਵੀ ਬੜੇ ਪੀਰ ਨੇ, ਪੈਗੰਬਰ ਨੇ, ਉਹਨਾਂ ਨੂੰ ਸਜਦਾ ਮੁਸਲਮਾਨ ਕਰਦੇ ਨੇ, ਹਿੰਦੂ ਕੋਈ ਜਾ ਕੇ ਮੱਥਾ ਨਹੀਂ ਟੇਕਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਤੇ ਆਉਂਦੇ ਨੇ, ਉਹਨਾਂ ਦਾ ਵੱਡਪੁਣਾ ਹੈ, ਵੱਡੱਪਣ ਹੈ ਕਿ ਭਾਈ ਗੁਰਦਾਸ ਜੀ ਕਹਿੰਦੇ ਨੇ ਹਿੰਦੂ ਮੁਸਲਮਾਨ ਨਿਵਾਇਆ, ਉਹਨਾਂ ਦੇ ਚਰਨਾਂ ਤੇ ਹਿੰਦੂ ਵੀ ਝੁਕੇ ਨੇ ਤੇ ਮੁਸਲਮਾਨ ਵੀ ਝੁਕੇ ਨੇ। ਜਾਹਰ ਪੀਰ ਜਗਤ ਗੁਰ ਬਾਬਾ, ਉਹਨਾਂ ਨੂੰ ਖਿਤਾਬ ਦਿੱਤਾ ਭਾਈ ਗੁਰਦਾਸ ਜੀ ਨੇ ਜੋ ਆਪਣੀਆਂ ਵਾਰਾਂ ਦੇ ਅੰਦਰ, ਕਿ ਮੁਸਲਮਾਨ ਉਹਨਾਂ ਨੂੰ ਪੀਰ ਕਰਕੇ ਮੰਨਦੇ ਨੇ ਤੇ ਹਿੰਦੂ ਧਰਮ ਜਾਂ ਹੋਰ ਜਿਹੜੇ ਉਹ ਬਾਬਾ ਕਰਕੇ ਮੰਨਦੇ ਨੇ। ਤੋ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਕਥਨ ਮੁਤਾਬਕ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਮੱਕੇ ਦੇ ਅੰਦਰ ਗਏ ਨੇ ਤੇ ਮੱਕੇ ਦੇ ਅੰਦਰ ਜਾ ਕਰਕੇ ਉਹਨਾਂ ਲੋਕਾਂ ਨੂੰ ਇੱਕ ਪਰਮਾਤਮਾ ਨਾਲ ਜੁੜਨ ਦੀ ਜਿਹੜੀ ਗੱਲ ਹੈ ਉਹ ਸਮਝਾਈ ਹੈ ਕਿ ਤੁਸੀਂ ਇੱਕ ਪਰਮਾਤਮਾ ਨਾਲ ਜੁੜੋ, ਇੱਕ ਥਾਂ ਨਾਲ, ਇੱਕ ਅਸਥਾਨ ਨਾਲ ਨਾ ਜੁੜੋ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੀਆਂ ਉਦਾਸੀਆਂ ਦੇ ਅੰਦਰ ਹਰ ਧਰਮ ਦੇ ਲੋਕਾਂ ਨੂੰ ਆਪਣੇ ਧਰਮ ਦੇ ਮੁਤਾਬਕ ਰਹਿ ਕਰਕੇ ਪਰਮਾਤਮਾ ਨਾਲ ਜੁੜਨ ਦਾ ਉਪਦੇਸ਼ ਦਿੱਤਾ, ਕਿਉਂਕਿ ਉਸ ਵੇਲੇ ਹਰ ਧਰਮ ਦੇ ਲੋਕ ਜਿਹੜੇ ਆਗੂ ਸਨ ਉਹ ਚਾਹੁੰਦੇ ਸੀ ਕਿ ਸਾਡੇ ਧਰਮ ਨਾਲ ਜੁੜਿਆ ਜਾਵੇ, ਪਰ ਗੁਰੂ ਨਾਨਕ ਸਾਹਿਬ ਨੇ ਇਸ ਤਰ੍ਹਾਂ ਦਾ ਕੋਈ ਵੀ ਐਸਾ ਸੰਸਾਰ ਉੱਤੇ ਆ ਕਰਕੇ ਕੰਮ ਨਹੀਂ ਕੀਤਾ ਕਿ ਤੁਸੀਂ ਸਾਡੇ ਨਾਲ ਜੁੜ ਜਾਓ। ਬਸ ਪਰਮਾਤਮਾ ਇੱਕ ਨਾਲ ਜੁੜਨ ਦਾ, ਇੱਕ ਓੰਕਾਰ ਦਾ ਹੀ ਉਪਦੇਸ਼ ਦਿੱਤਾ ਤੇ ਗੁਰੂ ਨਾਨਕ ਸਾਹਿਬ ਦੇ ਨਾਲ ਆਪਣੇ ਆਪ ਜਿਹੜੇ ਲੋਕ ਸੀ ਉਹ ਜੁੜਦੇ ਗਏ, ਕਿਉਂਕਿ ਜਦੋਂ ਆਗੂ ਚੰਗਾ ਮਿਲ ਜਾਵੇ ਸੰਸਾਰ ਨੂੰ ਤੇ ਫਿਰ ਉਹਦੇ ਪਿੱਛੇ ਲੋਕ ਚੱਲਦੇ ਨੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਬਗਦਾਦ ਵੀ ਗਏ ਨੇ, ਜਿੱਥੇ ਕਿ ਪੀਰਾਂ ਦਾ ਬਹੁਤ ਵੱਡਾ ਇੱਕ ਗੜ੍ਹ ਸੀ, ਜਿੱਥੇ ਗੁਰੂ ਨਾਨਕ ਸਾਹਿਬ ਜਾਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਵੀ ਨੇ। ਬਾਬਾ ਜੀ ਮੁਲਤਾਨ ਵੀ ਜਾਂਦੇ ਨੇ, ਜਿੱਥੇ ਉੱਥੇ ਵੀ ਮੁਸਲਮਾਨਾਂ ਦੇ ਬਹੁਤ ਵੱਡੇ ਪੀਰ ਨੇ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹਰ ਧਰਮ ਦੇ ਉਸ ਕੇਂਦਰ ਤੇ ਜਾ ਕਰਕੇ ਉਹਨਾਂ ਨੂੰ ਪਰਮਾਤਮਾ ਨਾਲ ਜੁੜਨ ਵਾਸਤੇ ਉਪਦੇਸ਼ ਦਿੰਦੇ ਨੇ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਮੱਕੇ ਦੇ ਅੰਦਰ ਜਦੋਂ ਇਹ ਫਿਰ ਆਵਾਜ਼ ਦਿੰਦੇ ਨੇ ਕਿ ਜਿਸ ਵੇਲੇ ਉਹ ਕਾਜੀ, ਉਹ ਜਿਹੜੇ ਮੌਲਵੀ ਸੀ ਇਕੱਠੇ ਹੁੰਦੇ ਨੇ ਤੇ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛਦੇ ਨੇ। ਭਾਈ ਗੁਰਦਾਸ ਜੀ ਦੀ ਵਾਰ ਉਹ ਅੱਗੇ ਫਿਰ ਜ਼ਿਕਰ ਕਰਦੇ ਨੇ ਕਿ ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਕੁਦਰਤ ਲੱਖ ਨਾ ਸਕੇ ਕੋਈ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਗੁਰੂ ਨਾਨਕ ਸਾਹਿਬ ਨੂੰ ਉਹ ਪੁੱਛਦੇ ਨੇ ਕਿ ਸਾਨੂੰ ਤੁਸੀਂ ਦੱਸੋ, ਤੁਹਾਡੇ ਕੋਲੇ ਪੋਥੀ ਹੈ ਬਾਣੀ ਦੀ, ਜਿਹੜੀ ਕਿਤਾਬ ਹੈ ਤੁਹਾਡੀ, ਉਹਨਾਂ ਨੇ ਉਸ ਵੇਲੇ ਸ਼ਬਦ ਵਰਤਿਆ।
ਇਹਦੇ ਵਿੱਚ ਤੁਸੀਂ ਇਹ ਦੱਸੋ ਸਾਨੂੰ ਖੋਲ੍ਹ ਕੇ, ਇਹਨੂੰ ਪੜ੍ਹ ਕੇ, ਕਿ ਹਿੰਦੂ ਵੱਡਾ ਹੈ ਕਿ ਜਾਂ ਮੁਸਲਮਾਨ ਵੱਡਾ ਹੈ, ਕਿਉਂਕਿ ਉਹ ਆਪੋ ਵਿੱਚ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਸਨ। ਪਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਨਹੀਂ, ਜੋ ਵੱਡਾ ਹੈ ਉਹ ਤੇ ਪਰਮਾਤਮਾ ਹੈ। ਪਰ ਕਹਿਣ ਲੱਗੇ ਜਿਨ੍ਹਾਂ ਦੇ ਕੋਲ ਅਮਲ ਚੰਗੇ ਨੇ, ਸ਼ੁਭ ਅਮਲ ਨੇ ਜਿਨ੍ਹਾਂ ਦੇ ਕੋਲ, ਉਹ ਅਮਲਾਂ ਕਰਕੇ ਵੱਡੇ ਹੁੰਦੇ ਨੇ, ਨਾ ਕਿ ਕੋਈ ਜਾਤ ਕਰਕੇ, ਨਾ ਕੋਈ ਧਰਮ ਕਰਕੇ ਵੱਡਾ ਹੁੰਦਾ ਹੈ। ਸਤਿਗੁਰੂ ਦੀ ਬਾਣੀ ਕਹਿੰਦੀ ਹੈ ਨਾ, ਜਿਹੜਾ ਵੱਡੇ ਨਾਲ ਜੁੜਦਾ, ਵੱਡੇ ਦੇ ਗੁਣ ਗਾਉਂਦਾ ਹੈ, ਉਹ ਆਪਣੇ ਆਪ ਵੱਡਾ ਹੋ ਜਾਂਦਾ ਹੈ। ਤੇ ਜਿਹੜਾ ਵੱਡੇ ਦੇ ਗੁਣ ਨਹੀਂ ਗਾਉਂਦਾ ਜਾਂ ਵੱਡੇ ਨਾਲ ਜੁੜਦਾ ਨਹੀਂ, ਉਹ ਆਪ ਹੀ ਛੋਟਾ ਰਹਿ ਜਾਂਦਾ, ਉਹ ਵੱਡਾ ਨਹੀਂ ਹੋ ਸਕਦਾ। ਸਤਿਗੁਰੂ ਜੀ ਦੀ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਦੀ ਪੜ੍ਹਦੇ ਹਾਂ, ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜਦੋਂ ਕੋਈ ਪਰਮਾਤਮਾ ਵੱਡੇ ਨਾਲ ਜੁੜ ਕੇ ਵੱਡਾ ਹੁੰਦਾ ਤੇ ਫਿਰ ਉਹਨੂੰ ਲੱਖ ਸਕਦਾ ਹੈ। ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ, ਤੁਸੀਂ ਹਿੰਦੂ ਨੂੰ ਛੋਟਾ ਕਹਿੰਦੇ ਹੋ, ਹਿੰਦੂ ਤੁਹਾਨੂੰ ਛੋਟਾ ਕਹਿੰਦੇ ਨੇ। ਉਹਨਾਂ ਕਾਜੀ ਤੇ ਜਿਹੜੇ ਮੌਲਵੀ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਫਿਰ ਇਹ ਸੱਚ ਦਾ ਉਪਦੇਸ਼ ਉਸ ਮੱਕੇ ਦੇ ਅੰਦਰ ਦਿੱਤਾ ਕਿ ਉਹਨਾਂ ਨੇ ਜਦੋਂ ਪੁੱਛਣਾ ਕੀਤਾ ਸੀ ਕਿ ਸਾਨੂੰ ਤੁਸੀਂ ਦੱਸੋ ਕਿ ਤੁਸੀਂ ਕਿਸ ਨੂੰ ਵੱਡਾ ਮੰਨਦੇ ਹੋ, ਕਿ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਹਿਣ ਲੱਗੇ ਉਸ ਦਰਗਾਹ ਦੇ ਵਿੱਚ ਜਾ ਕੇ ਜਿਹਦੇ ਅਮਲ ਚੰਗੇ ਨਹੀਂ, ਜਿਨ੍ਹਾਂ ਦੇ ਕੋਲ ਧਰਤੀ ਤੇ ਰਹਿ ਕੇ ਇਹ ਕੀਤੇ ਹੋਏ ਅਮਲ ਸ਼ੁਭ ਨਹੀਂ, ਉਹਨਾਂ ਨੂੰ ਉਸ ਦਰਗਾਹ ਦੇ ਵਿੱਚ ਰੋਣਾ ਪਵੇਗਾ। ਸੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਧਰਤੀ ਤੇ ਜਦੋਂ ਆਏ ਸਨ ਅਵਤਾਰ ਲੈ ਕਰਕੇ, ਉਹਨਾਂ ਨੇ ਇਹੀ ਸਾਨੂੰ ਉਪਦੇਸ਼ ਦਿੱਤਾ ਕਿ ਪਰਮਾਤਮਾ ਇੱਕ ਹੈ ਤੇ ਉਸ ਇੱਕ ਦੇ ਨਾਲ ਜੁੜੋ, ਕਿਉਂਕਿ ਗੁਰਬਾਣੀ ਇੱਕ ਤੋਂ ਸ਼ੁਰੂ ਹੋਈ ਹੈ। ਉਸ ਇੱਕ ਨੂੰ ਵੀ ਮਹਾਰਾਜ ਜੀ ਨੇ ਗਣਿਤ ਵਿਦਿਆ ਦੇ ਵਿੱਚ ਇੱਕ ਲਿਖਿਆ, ਈੜੀ ਨੂੰ ਸਿਹਾਰੀ ਤੇ ਕੱਕਾ ਇੱਕ ਨਹੀਂ ਲਿਖਿਆ, ਕਿਉਂਕਿ ਉਹਦੇ ਵੀ ਅਰਥ ਦੋ ਹੋ ਸਕਦੇ ਨੇ। ਸੋ ਪਰਮਾਤਮਾ ਇੱਕ ਹੈ, ਉਸ ਇੱਕ ਦੇ ਨਾਲ ਜੁੜਨਾ। ਗੁਰਬਾਣੀ ਵਿੱਚ ਮਹਾਰਾਜ ਨੇ ਕਿਹਾ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਉਹ ਪਰਮਾਤਮਾ ਇੱਕ ਹੈ। ਤੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਮੁਸਲਮਾਨਾਂ ਦੇ ਬਹੁਤ ਵੱਡੇ ਕੇਂਦਰ ਦੇ ਵਿੱਚ ਜਾ ਕਰਕੇ ਜਿੱਥੇ ਕਿ ਉਹ ਖੁਦਾ ਦਾ ਘਰ, ਖੁਦਾ ਦਾ ਵਾਸਾ ਮੰਨਦੇ ਸੀ, ਉਸ ਥਾਂ ਤੇ ਜਾ ਕੇ ਗੁਰੂ ਨਾਨਕ ਸਾਹਿਬ ਜੀ ਨੇ ਸੱਚ ਦਾ ਉਪਦੇਸ਼ ਉਹਨਾਂ ਮੁਸਲਮਾਨਾਂ ਨੂੰ ਬਖਸ਼ਿਸ਼ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਉਸ ਖੁਦਾ ਨੂੰ ਇੱਕ ਥਾਂ ਤੇ ਮੰਨ ਕੇ ਬੈਠੇ ਹੋ, ਪਰ ਖੁਦਾ ਜਿਹੜਾ ਉਹ ਜਿਹੜਾ ਅੱਲਾ ਹੈ ਉਹ ਸਾਰੀਆਂ ਥਾਵਾਂ ਤੇ ਵਸਦਾ ਹੈ। ਇਸ ਕਰਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸੰਸਾਰ ਦੇ ਉੱਤੇ ਹਰ ਧਰਮ ਦੇ ਹਰਮਨ ਪਿਆਰੇ ਸਨ, ਕਿਉਂਕਿ ਉਹ ਜਦੋਂ ਵੀ ਕਿਤੇ ਜਾਂਦੇ ਸੀ ਸੱਚ ਦਾ ਉਪਦੇਸ਼ ਦਿੰਦੇ ਸੀ, ਨਾ ਕਿ ਉਹਨਾਂ ਨੂੰ ਇਹ ਕਹਿ ਕੇ ਨੀਵਾਂ ਦਿਖਾਉਂਦੇ ਸੀ ਕਿ ਤੁਸੀਂ ਨੀਵੇਂ ਹੋ। ਇਹ ਕਹਿੰਦੇ ਸੀ ਜਿਹੜਾ ਉਸ ਨਾਲ ਉੱਚੇ ਨਾਲ ਜੁੜਦਾ ਉਹ ਉੱਚਾ ਹੋ ਜਾਂਦਾ ਹੈ ਤੇ ਜਿਹੜਾ ਬੰਦਾ ਆਪਣੇ ਆਪ ਨਾਲ ਜੁੜਦਾ ਹੈ ਉਹ ਨੀਵਾਂ ਹੈ। ਸੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਇਤਿਹਾਸ ਹੈ ਇਹ ਬਹੁਤ ਵੱਡਾ ਹੈ। ਇਹਦੇ ਵਿੱਚੋਂ ਆਪਾਂ ਤੁਸ਼ ਬੁੱਧੀ ਦੇ ਨਾਲ ਜੋ ਇਹ ਥੋੜ੍ਹਾ ਜਿਹਾ ਇਤਿਹਾਸ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਕੀਤਾ ਹੈ, ਇਸ ਨੂੰ ਕਹਿੰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨ, ਆਪ ਸੰਗਤਾਂ ਖਿਮਾ ਕਰ ਦੇਣਾ। ਜੇ ਇਤਿਹਾਸ ਚੰਗਾ ਲੱਗੇ ਤੇ ਅੱਗੋਂ ਸਾਨੂੰ ਆਪਣੇ ਵਿਚਾਰ ਦੇ ਕਰਕੇ ਫਿਰ ਜਿਹੜਾ ਹੈ ਅੱਗੋਂ ਵਾਸਤੇ ਸੇਵਾ ਦਾ ਮੌਕਾ ਜਿਹੜਾ ਦੇਣਾ ਕਿ ਆਪਾਂ ਆਪ sikh ਸੰਗਤਾਂ ਤੱਕ ਹੋਰ ਇਤਿਹਾਸ ਜਿਹੜਾ ਉਹ ਪਹੁੰਚਾ ਸਕੀਏ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਹੜੇ ਸਨ, ਉਹਨਾਂ ਨੇ ਆ ਕਰਕੇ ਸਾਨੂੰ ਇਹ ਸਮੁੱਚੀ ਮਨੁੱਖਤਾ ਨੂੰ ਉਸ ਪਰਮਾਤਮਾ ਨਾਲ ਜੁੜਨ ਵਾਸਤੇ ਪ੍ਰੇਰਿਆ ਤੇ ਸੱਚ ਦੀ ਆਵਾਜ਼ ਜਿਹੜੀ ਸੀ ਉਹ ਇਸ ਸੰਸਾਰ ਦੇ ਵਿੱਚ ਸ਼ਬਦ ਦੇ ਰਾਹੀਂ ਸਾਰੀ ਕਾਇਨਾਤ ਨੂੰ ਜੋ ਠੰਡ ਵਰਤਾਉਣ ਵਾਲਾ ਇਹ ਗੁਰੂ ਕੀ ਬਾਣੀ ਦਾ ਸ਼ਬਦ ਸੀ, ਇਹਦੇ ਨਾਲ ਜੋੜਨਾ ਕੀਤਾ, ਕਿਉਂਕਿ ਸ਼ਬਦ ਤੋਂ ਬਿਨਾਂ ਤਾਂ ਕੁਛ ਹੋ ਨਹੀਂ ਸਕਦਾ। ਇਹ ਜਿਹੜਾ ਸਾਰਾ ਧਰਤੀ ਦਾ ਪਸਾਰਾ ਕੀਤਾ, ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ, ਇਹ ਸਾਰਾ ਪਸਾਰਾ ਵੀ ਉਸ ਸ਼ਬਦ ਤੋਂ ਹੋਇਆ ਹੈ ਤੇ ਉਸ ਸ਼ਬਦ ਦੇ ਨਾਲ ਹੀ ਸਤਿਗੁਰੂ ਨੇ ਜੋੜਨਾ ਕੀਤਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।